ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Randhawa dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਆਪਾਂ ਪਿੰਡ ਕਠਿਆਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਮਾਨਪੁਰੀ ਡੇਅਰੀ ਫਾਰਮ ਗੁਰਦੇਵ ਸਿੰਘ ਵਪਾਰੀ ਕੋਲ ਪਹੁੰਚ ਚੁੱਕੇ ਹਾਂ। ਚਲੋ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਗੱਲ। ਅੱਜ ਤੁਹਾਨੂੰ ਛੇ ਸੱਤ ਗਾਵਾਂ ਦਿਖਾਵਾਂਗੇ ਜਰਸੀਆਂ, ਕੋਈ ਐਚ ਐਫ ਕਰਾਸ ਆ, ਕੋਈ ਸਾਹੀਵਾਲ, ਸਾਰਾ ਗਰਮੀ ਵਾਲਾ ਵਾ ਲਿਆਂਦਾ ਵੀਰ ਜੀ ਉਹਨਾਂ ਨੇ। ਚਲੋ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਗੱਲ। ਦੋ ਵੈੜਾਂ ਅੰਦਰ ਬੱਝੀਆਂ ਵਾ, ਵੇਖੋ ਸਾਰੀਆਂ ਹੀ ਦੰਦਾਂ 'ਚ ਹੀ ਵਿਖਾਵਾਂਗੇ ਤੁਹਾਨੂੰ ਵੀਰ ਜੀ। ਕੋਈ ਦੋਂਦੀ ਆ, ਕੋਈ ਖੀਰੀ, ਕੋਈ ਚੌਗੀ। ਬਹੁਤ ਸਾਫ ਸੁਥਰਾ ਮਾਲ ਆ। ਆਹ ਇੱਕ ਵੈੜ ਆ, ਹੁਣੇ ਜੇ ਸੂਈ ਆ, ਵੇਖੋ। ਚਲੋ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਗੱਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ ਆਪਣੀ?
ਬਸ ਠੀਕ ਠਾਕ ਜੀ।
ਹੋਰ ਦੱਸੋ, ਠੀਕ ਜੇ?
ਹਾਂ, ਵਧੀਆ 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 ਜੀ।
Randhawa dairy Farm ਵੇਖਣ ਦੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਕਿ ਆਉਣ ਵਾਲੀ ਵੀਡੀਓ ਜਿਹੜੀ ਉਹ ਹਰ ਇੱਕ ਤੱਕ ਪਹੁੰਚ ਸਕੇ।
ਹਾਂਜੀ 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 ਹਾਂਜੀ। ਤੇ ਆਪਣਾ ਐਡਰੈਸ ਦੱਸਿਓ ਪਹਿਲਾਂ।
ਐਡਰੈਸ, ਆਪਣਾ ਨਾਮ ਉਤਮ ਸਿੰਘ ਜੀ, ਸਨ ਆਫ ਸਰਦਾਰ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਸਰਾ ਨੰਬਰ ਜੀ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਜੀ।
ਹਾਂਜੀ। ਨੇੜੇ ਆਪਾਂ ਨੂੰ ਰਾਮਾ ਤਲਵੰਡੀ ਪੈ ਜਾਂਦੀ ਹੈ।
ਨੇੜੇ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਤੇ ਅੱਡਾ ਤਲਵੰਡੀ ਰਾਮਾ ਜੀ ਤੇ ਨਾਲ ਹੀ ਕਠਿਆਲਾ ਪਿੰਡ ਦੇ ਜੀ।
ਤਲਵੰਡੀ। ਹਾਂਜੀ। ਅੱਜ ਫਿਰ ਕਿੰਨੀਆਂ ਗਾਵਾਂ ਦਾ ਲੋਡ ਪਹੁੰਚਿਆ ਆਪਣੇ ਕੋਲ?
ਆਪਣੇ ਕੋਲ ਦਸ ਗਾਈਆਂ ਦਾ ਲੋਡ ਪਹੁੰਚਿਆ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਜਿਹੜੀਆਂ ਵੇਗੀਆਂ ਨੇ ਤੇ ਸੱਤ ਇਸ ਟਾਈਮ ਹਾਜ਼ਰ ਨੇ, ਤੇ ਹੈ ਵੀ ਪਹਿਲੇ ਸੂਏ, ਦੋਂਦੀਆਂ, ਖੀਰੀਆਂ, ਚੌਗੀਆਂ ਤੇ ਠੰਡੀਆਂ ਧੀਰੀਆਂ ਸਾਰੀਆਂ ਪਹਿਲੀਆਂ।
ਠੀਕ ਹੈ। ਠੀਕ ਹੈ। ਠੀਕ ਹੈ ਵੀਰ ਜੀ। ਤੇ ਮਾਲ ਸਾਰਾ ਗਰਮੀ ਵਾਲਾ ਲਿਆਂਦਾ ਆਪਾਂ?
ਗਰਮੀ ਵਾਲਾ ਜਰਸੀ ਕ੍ਰੋਸ ਜਿਹੜੀਆਂ ਵਿੱਚ ਸਾਹੀਵਾਲ,
ਹਾਂਜੀ। ਮਾਲ ਸਾਰਾ ਆਪਾਂ ਸੁਪਰਸਟਾਰ ਹੀ ਲਿਆਉਣਾ ਹੁੰਦਾ, ਚੰਗਾ ਆਪਣਾ ਸ਼ੁਰੂ ਪੁਰਾਣਾ ਕੰਮ ਆ।
ਚੰਗੇ ਚੰਗੇ ਟੌਪ ਦੇ ਨਗੀਨੇ ਚੁਣ ਚੁਣ ਕੇ ਲਿਆਂਦੇ ਆ ਜੀ।
ਹਾਂਜੀ।
ਹਾਂਜੀ ਹਾਂਜੀ।
ਤੇ ਹਾਂਜੀ, ਇਹ ਦੱਸਿਓ ਇਹਦੇ ਬਾਰੇ।
ਆ ਪਹਿਲੇ ਨੰਬਰ ਤੋਂ ਕਰਦੀ ਸ਼ੁਰੂ। ਇਹ ਇਹ ਵੀਰ ਜੀ ਅੱਜ ਹੀ ਸੂਈ ਆ, ਨੂੰ ਸੂਈ ਨੂੰ ਕੋਈ ਦੋ ਘੰਟੇ ਹੋ ਗਏ ਆ।
ਹਾਂਜੀ।
ਜੇਰ ਯਾਰ ਬਿਲਕੁਲ ਪ੍ਰੋਪਰ ਸਾਰੀ ਸੁੱਟਦੀ ਆ, ਜੇ ਇੱਥੇ ਦਿਖਾ ਦੇਣੇ, ਜੇਰ ਵੀ ਪਿੱਛੇ ਦਾਤਰੇ ਪਈ ਆ।
ਠੀਕ, ਕੋਈ ਨਹੀਂ ਜੀ, ਦਿਖਾ ਦਿੰਦੇ।
ਤੇ ਬਾਕੀ ਮੂੰਹ ਚਾਰ ਦੰਦ ਆ, ਚਾਰ ਦੰਦ ਤੇ ਬਿਲਕੁਲ ਠੰਡੀ ਧੀਰੀ, ਪਹਿਲਾਂ ਵੈੜ ਵੱਛੀ ਆ, ਜਿੱਥੇ ਮਰਜ਼ੀ ਆ ਵੇਖੋ।
ਚਾਰ ਦੰਦ ਆ, ਠੰਡੀ ਧੀਰੀ ਆ। ਇਹ ਗੱਲ ਕਮਾਲ ਦੀ ਆ ਵੀ ਜਿਹੜਾ ਪਹਿਲਣ ਵਛੀ ਨੂੰ ਥਣ ਲੱਗਾ ਨਾ, ਵੇਖੋ
ਕਮਾਲ ਵੇਖੋ ਥਾਣ, ਵੇਖੋ ਕਿਹੜਾ ਨੋਕ ਵਾਲਾ, ਜਿੱਦਾਂ ਪੀੜੀ ਦੇ ਪਾਵੇ ਹੁੰਦੇ, ਕੱਲਾ ਕੱਲਾ ਥਾਣ ਆ।
ਪੀੜੀ ਦੇ ਪਾਵੇ ਵਰਗਾ ਥਣ, ਕੱਲਾ ਕੱਲਾ ਥਣ ਲੱਗਾ ਤੇ ਵਛੀ ਰਾਜੀ ਰੂਜੀ ਸ਼ਕੀਨੀਆਂ ਇਹ ਪੂਰੀ।
ਪਿਓਰ ਕਰਮਾਂ ਦੀ, ਪਿਓਰ ਜਰਸੀ।
ਚੱਡਾ ਵੇਖੋ ਇੱਕ ਵਾਰੀ। ਆਏ ਚਲੋ ਥੋੜੀਆਂ ਬਹੁਤੀਆਂ ਭਲਾ ਭਲਾ ਹੈਗੀਆਂ ਵਾ।
ਚਲੋ ਦੇਖਾਂਗੇ, ਉਹ ਫਿਰ ਸੂਈ ਅੱਜ ਆ ਨਾ।
ਹਾਂਜੀ, ਚਲੋ ਤੋਰ ਦਿਓ।
ਆ ਵੇਖੋ
ਵੇਖੋ ਚੱਡਾ।
ਬੱਚੇ ਦਾ ਕਰਦੀ ਮੈਂ
ਹਾਂਜੀ,
ਆ
ਮੋੜ ਲਿਆ ਕੋਈ। ਵੇਖੋ ਇਹ ਆ ਵੀ ਇਹ ਪਹਿਲਣ ਵੱਛੀ ਚਾਰ ਦੰਦ ਆ ਤੇ ਥਣ ਆ ਨਾ ਜਿਹੜਾ ਕੋਈ ਤੀਜੇ ਸੂਏ ਚੌਥੇ ਵਾਲਾ ਹੀ ਲੱਗਾ। ਵੇਖੋ ਕਿੱਡਾ ਕਿੱਡਾ ਤਗੜਾ ਥਣ ਲੱਗਾ। ਚਲੋ ਕਰਦੇ ਆ ਵੀਰ ਜੀ ਨਾਲ। ਵੀਰ ਜੀ, ਕੀ ਰੇਟ ਜੇ ਇਹਦਾ?
ਇਹ ਜੀ ਵੇਖੋ ਜਿੱਦਾਂ ਦਾ ਥਣ ਲੱਗਾ, ਜਿੰਨੀ ਸਫਾਈ ਆ ਨਾ ਵੈੜ ਦੀ, ਤੇ ਹੱਕ ਤੇ ਰੱਖਦੀ ਆ ਵੱਛੀ ਪਝੱਤਰ ਅੱਸੀ ਹਜ਼ਾਰ ਦਾ ਵਿਕਣ ਦਾ, ਪਰ ਆਪਾਂ ਪਝੱਤਰ ਅੱਸੀ ਹਜ਼ਾਰ ਨਹੀਂ ਕਰਨਾ, ਸੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ ਆਪਣਾ ਰੇਟ ਘੱਟ ਹੀ ਦੇਣਾ,
ਰੇਟ ਨਾਰਮਲ ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੀ।
ਹਾਂਜੀ ਹਾਂਜੀ, ਇਹ ਕਰ ਦਈਏ ਮਾਣ, ਦੋ ਹਜ਼ਾਰ ਰੁਪਇਆ ਹੋਰ ਛੱਡ ਦਾਂਗੇ।
ਕਰ ਦੋ ਥੋੜਾ ਬਹੁਤਾ, ਦੋ ਨਾ ਛੱਡੀਏ, ਫਿਰ ਪੰਜ ਹੀ ਜਾਣ ਦੀ।
ਚਲੋ ਜੇ ਕਹਿਤਾ ਵੱਛੀ ਪਝੱਤਰ ਹਜ਼ਾਰ ਦੀ ਸਿਰੋਂ ਸੁੱਟਿਆ ਜਿੱਥੇ ਮਰਜ਼ੀ ਵਿਕਦੀ ਆ, ਪਰ ਜਿਹਨੇ ਕਹਿਤਾ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ ਦੇ ਲਾਂਗੇ।
ਨਹੀਂ, ਵੱਛੀ ਹੈਗੀ ਪਝੱਤਰ ਹਜ਼ਾਰ ਦੀ ਹੈ।
ਇੱਥੇ ਕੋਈ ਵੀਰ ਆਏਗਾ ਨਾ ਸਿੰਧ ਦੇ ਵੱਛੀ ਜ਼ਰੂਰ ਆਏਗੀ। ਹਾਂਜੀ, ਕਿਉਂਕਿ ਉਂਗਲ ਨਹੀਂ ਉਂਗਲ ਨਹੀਂ ਕਰੇਗਾ।
ਹਾਂਜੀ, ਤੇ ਇਹ ਆ ਵੀ ਮੌਕੇ ਤੇ ਖੁੱਲਾ ਮਾਨਤਾਨ ਕਰ ਦੋਗੇ।
ਹੁਣ ਕੋਈ ਵੀਰ ਲਾਏ ਮਾਨਤਾਨ ਹੋਰ ਵੀ ਕਰ ਦਾਂਗੇ ਪਤਾ।
ਤੇ ਦੁੱਧ ਵੀਰ ਜੀ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਜਿੱਦਾਂ ਦਾ ਥਣ ਲੱਗਾ, ਦੁੱਧ ਨੂੰ ਸਤਾਰਾਂ ਅਠਾਰਾਂ ਲੀਟਰ ਦਾ ਨਾਰਮਲ ਗਰਮੀ ਦੇ ਮੌਸਮ 'ਚ ਭਰੀ ਜਾਏਗੀ, ਪਲੱਸ ਰਹੇਗੀ।
ਸਤਾਰਾਂ ਅਠਾਰਾਂ ਕਿਲੋ, ਪੰਦਰਾਂ ਤੋਂ ਪਲੱਸ ਹੀ ਰਹੂਗੀ। ਹਾਂਜੀ, ਤੇ ਗਾੜੀ ਆ ਗਈ ਜਰਸੀ।
ਹਾਂਜੀ, ਆਹ ਦੂਸਰੇ ਨੰਬਰ ਤੇ ਇਹ ਵੀ ਜਰਸੀ ਜੇ, ਇਹ ਵੀ ਚਾਰ ਦੰਦ ਜੇ ਮੂੰਹ ਜੀ, ਤੇ ਇਹਨੇ ਵੀ ਸੂਣ ਜਿਹਾ ਵੇਖੋ ਦਸ ਦਿਨ ਲਾ ਜੇ ਪੰਦਰਾਂ ਲਾ ਜੇ, ਢਿੱਲਾਂ ਢਾਲਾਂ ਚੰਗੀਆਂ ਬੱਚੀ ਦੀਆਂ, ਫਿਰ ਤਿਆਰ ਹੋਣ ਦੀ ਹੈ ਜੇ।
ਹਾਂਜੀ, ਠੀਕ ਹੈ ਜੀ। ਹਾਂਜੀ, ਵੇਖੋ ਚੰਗੀ ਸ਼ਕੀਨ ਸ਼ਕਾਨ ਹੈ ਵੇਖੋ। ਹਾਂਜੀ,
ਕੱਲਾ ਕਾਲ ਥਾਣਾ, ਬਾਕੀ ਠੰਡੀ ਧੀਰੀ ਹੈ
ਠੰਡੀ ਧੀਰੀ ਆ। ਤੇ ਇਹਦਾ ਕਿੰਨਾ ਕੁ ਰਿਕਾਰਡ ਜੇ?
ਦੁੱਧ ਆ ਦੁੱਧ ਵੇਖੋ ਪਹਿਲਾਂ ਵੱਛੀ ਆ, ਮੌਸਮ ਗਾਂ ਗਾਂ ਗਰਮੀ ਦਾ ਆ, ਬਾਕੀ ਦੁੱਧ ਨਾਲ ਚੱਟਾ ਤੇ ਮੱਝਾਂ ਵਾਲਾ ਹੁੰਦਾ ਆ, ਤੇ ਬਾਕੀ ਦੁੱਧ ਇਹ ਵੀ ਸੋਲਾਂ ਸਤਾਰਾਂ ਲੀਟਰ ਜਿਹੜਾ ਭਰੀ ਜਾਏਗੀ।
ਹਾਂਜੀ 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 ਹਾਂਜੀ
ਕੱਦ ਵਜਣ ਵਾਲੀ ਵਹਿੜ ਆ, ਪਲੀ ਜੁੜੀ ਆ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਵੱਡੀ ਵੇਖੋ ਜੀ, ਬਰੀਡ ਵੇਖੋ ਨਿਸ਼ਾਨੀ ਬੋਦੀ ਵੇਖੋ, ਵੱਛੀ ਜਰਸੀ ਬੋਦੀ ਵਾਲੀ ਆ।
ਬਰੀਡ ਵੇਖੋ, ਬਰੀਡ ਇਹ ਵੇਖੋ ਬੋਦੀ ਵਾਲੀ ਵੱਛੀ ਬਰੀਡ।
ਆਹ ਵੇਖੋ ਬੋਦੀ ਵਾਲੀ ਜਰਸੀ ਮੋਟੇ ਪੰਜਾਬ ਵਾਲੀ ਨਾ ਨਾ ਵੱਡੀ ਆ।
ਇਹ ਵੀ ਹੈ ਪੰਜਾਬ ਵਾਲੀ ਜਰਸੀ, ਕੋਈ ਹਿਮਾਚਲ ਵਾਲੀ ਜਰਸੀ ਨਹੀਂ ਹੈ। ਇਹ ਚੱਡਾ ਵੇਖ ਸਕਦੇ, ਇਹ ਵੀ ਦਿਨਾਂ ਦੇ ਆਉਂਦੀ ਪੂਰੀ ਫੁੱਲ ਤਿਆਰ ਹੋਊਗੀ। ਥਣ ਪੂਰਾ ਗਿੱਠ ਗਿੱਠ ਤੇ ਲੱਗਾ ਵੀਰ ਜੀ, ਵੇਖ ਸਕਦੇ ਜੀ। ਮੋੜ ਲਿਆਓ,
ਹਫ਼ਤੇ ਤੱਕ ਚੰਗੀ ਤਿਆਰ ਹੋਏਗੀ ਥੱਲੇ ਨਾ ਜੋ ਜੋ ਲਾ ਕੇ ਢਿੱਲਾਂ ਢਿੱਲਾਂ ਬਹੁਤ ਵਧੀਆ।
ਚੰਗੀ ਤਿਆਰ ਹੋ ਗਈ ਹੈ ਵੀ। ਥਣ ਥੁਣ ਚੰਗਾ ਵੇਖੋ ਵੱਛੀ ਦਾ, ਕੱਦ ਵਜਨ ਪੂਰਾ ਫੁੱਲ ਆ ਵੱਛੀ ਦਾ। ਆ ਵੇਖ ਸਕਦੇ ਜੀ, ਇਹ ਵੀ ਵੱਛੀ ਬਣੂ ਚੰਗਾ, ਵੱਧਣਾ ਵੱਧਣਾ ਚੰਗੀਆਂ ਜੇ। ਇਹ ਆ ਵੀ ਥਣ ਚੰਗਾ ਨੋਕ ਤੇ ਲੱਗਾ।
ਅਜੇ ਥਣ ਬਣੇਗਾ, ਵੱਟਾਂ ਵਾਲਾ ਥਣ ਆ ਤੇ ਕੱਲਾ ਕੱਲਾ ਥਣ ਲੱਗਾ ਵੇਖੋ
ਹਾਂਜੀ, ਵੱਟਾਂ ਵਾਲਾ ਥਣ ਹੈ। ਹਾਂਜੀ, ਤੇ ਕੀ ਰੱਖਣਾ ਫਿਰ ਇਹਦਾ ਮੁੱਲ?
ਵੀਰ ਜੀ। ਵੱਛੀ ਇਹ ਵੀ ਵੱਡੀ ਆ, ਪੰਜਾਬ ਵਾਲੀ ਜਰਸੀ ਆ, ਮੁੱਲ ਤੇ ਹੱਕ ਦੇ ਵੀ ਰੱਖਦੀ ਅੱਸੀ ਪਚਾਸੀ ਦਾ ਵਿਕਣ ਵਾਲਾ, ਪਰ ਆਪਾਂ ਮੁੱਲ ਨਹੀਂ ਕਰਨਾ, ਆਪਾਂ ਤੇਲ ਵਾਲੀ ਗੱਲ ਕਰਨੀ ਆ।
ਹਾਂਜੀ ਹਾਂਜੀ ਹਾਂਜੀ
ਵੀਡੀਓ ਪਹਿਲੀ ਤੁਹਾਡੇ ਚੈਨਲ ਤੇ ਲੱਗੀ ਪੈ ਜਿਹੜੀ ਮਿੰਟੋ ਮਿੰਟ ਵੇਖੋ ਮਾਲ ਆਪਣਾ।
ਹਾਂਜੀ ਹਾਂਜੀ
ਬਹੱਤਰ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਆ, ਕਰ ਦੋ ਖੁੱਲਾ ਹੀ ਕਰੋ ਇਹ ਚੋਂ।
ਹਾਂਜੀ, ਕਰ ਦਈਏ ਮਾਲ ਅਠਾਹਠ ਹਜ਼ਾਰ ਦੀ ਦੇ ਦਾਂਗੇ, ਦੋ ਘੱਟ ਸੱਤਰ ਦੀ।
ਹੋਰ ਥੋੜੇ ਜਿਹੇ ਕਰ ਦਈਏ।
ਹੋਰ ਕਰ ਦਈਏ ਫਿਰ ਇੱਕੋ ਜਿਹਾ ਰੇਟ ਚਲਾਉਂਦਾ ਵੀ ਪੈਂਹਠ ਹਜ਼ਾਰ ਦੀ, ਜਿਹੜੀ ਚੰਗੀ ਲੱਗੀ ਉਹ ਖੋਲ ਲੈ।
ਠੀਕ ਹੈ, ਤੇ ਛੋੜ ਕਰ ਦਿਓ ਖੁੱਲੀ ਕਿ ਕਰਾ ਲਈਏ ਥੋੜੀ ਬਹੁਤੀ?
ਛੋਟ ਖੁੱਲੀ ਕਰਾਂਗੇ ਵੀਰ, ਕੋਈ ਫੋਨ ਲਾਏ ਹੋਰ ਵੀ ਮਾਨਤਾਨ ਕਰਾਂਗੇ, ਉਹ ਦੱਸੋ ਕਹਿੰਦੇ ਕਰ ਦੋ ਕਰ ਦੋ ਕਰਨੀ ਹੈ ਉਹ ਦੱਸੋ।
ਕਰ ਦਈਏ ਥੋੜੀ ਬਹੁਤੀ? ਚਲੋ ਦੋ ਹਜ਼ਾਰ ਰੁਪਏ ਛੱਡ ਦਿਓ।
ਚਲੋ ਜੇ ਕਹਿ ਤਾ ਤੁਸੀਂ ਤੁਹਾਡੇ ਨਾਲ ਦੋ ਹਜ਼ਾਰ ਰੁਪਈਆ ਹੋਰ ਛੋਟ ਕਰ ਦਾਂਗੇ ਚੋਂ।
ਠੀਕ ਹੈ, ਤਰੇਹਠ ਹਜ਼ਾਰ ਦੀ ਹੋਈ।
ਬਾਕੀ ਇਹ ਵੱਛੀ ਜਿਹੜੀ ਵੱਛੀ ਦੀ ਮਾੜੀ ਕੋਈ ਨਿੰਦਣ ਵਾਲੀ ਪਿਓਰ ਜਰਸੀ ਆ, ਗਰਮੀ ਦੇ ਮੌਸਮ ਵਾਲੀ ਵਹਿੜਾਂ ਨੇ।
ਹਾਂਜੀ ਤੇ ਬਾਕੀ ਕੋਈ ਵੀਰ ਆਵੇ ਮੌਕੇ ਤੇ ਹੋਰ ਬਹੁਤ ਥੋੜਾ ਬਹੁਤਾ ਮਾਨਤਾਨ ਹੋਊਗਾ।
ਹੋਏਗਾ ਹੋਏਗਾ ਮਾਨਤਾਨ। ਆ ਤੀਸਰੇ ਨੰਬਰ ਤੇ ਆ ਗਈ ਜੇ
ਹਾਂਜੀ, ਆਹ ਗਾੜੀ ਆ ਵੀ ਵੱਛੀ ਜਰਸੀ ਆ ਗਈ ਜੇ, ਵੇਖੋ ਥਣ ਥੋੜੇ ਦਾ ਚੰਗਾ ਲੱਗਾ ਜੇ। ਇਹ ਵੀ ਪਹਿਲਣੀ ਜੇ।
ਪਹਿਲਾਂ ਵਛੀ, ਇਹ ਵੀ ਦੰਦਾਂ ਇਹ ਥਣ ਲਾਗੇ ਰਾ, ਇਹ ਨਹੀਂ ਵੀ ਥਣ ਛੋਟੇ, ਥਣ ਵੱਟਾਂ ਵਾਲੇ ਆ।
ਥਣ ਵੇਖੋ, ਥਣ ਵਟਾਂ ਵਾਲੇ।
ਥਣ ਜਿਹਦੇ ਨਾਲ ਆਦਾ ਆ ਗਈਆਂ ਕੱਢਣੇ ਆ ਨਾ ਵੈੜਾਂ ਦੇ ਥਣ।
ਹਾਂਜੀ, ਇਹ ਆ ਵੀ ਜਿੰਨਾ, ਹਾਂਜੀ, ਜਿੱਦਾਂ ਬਣੂਗੀ ਓਨਾ ਹੀ ਥਣ ਕੱਢੇ, ਜਿੱਥੇ ਮਰਜ਼ੀ ਫਿਰੋ।
ਬਾਕੀ ਵੇਖੋ ਆਹ ਗੁਣ ਜੇ ਕਿਸੇ 'ਚ ਵੀ ਲੱਭਦਾ, ਲੱਤਾਂ ਤੱਕ ਫਿਰ ਹੱਥ ਫੇਰੋ ਜਿੱਥੇ ਮਰਜ਼ੀ, ਕਿਤੇ ਗਾਂਹ ਪਛਾਣ ਨਹੀਂ ਥਾਂ ਜਾਂਦੀਆਂ।
ਹਾਂਜੀ,
ਖੋਲੀਏ ਵੀ।
ਖੋਲੋ ਜੀ ਖੋਲੋ। ਇਹਦਾ ਕਿੰਨਾ ਕੁ ਰਿਕਾਰਡ ਜੇ ਦੁੱਧ ਦਾ?
ਇਹ ਪਹਿਲਾਂ ਮੱਛੀਆਂ ਨੇ, ਇਹ ਦੁੱਧ ਬਹੁਤਾ ਨਹੀਂ ਇੰਨਾ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੀਟਰ ਨਾਰਮਲ ਭਰਨਗੀਆਂ।
ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਤਾਂ ਇਹਨਾਂ ਨੂੰ ਭਰਨਾ ਹੀ ਚਾਹੀਦਾ ਜੀ। ਚਲੋ ਜਾਣ ਦਿਓ।
ਹਾਂਜੀ, ਗਰਮੀ ਦਾ ਮੌਸਮ ਕੋਈ
ਇਹ ਵੀ ਵੱਛੀ, ਇਹ ਵੀ ਬਣੂ ਚੰਗਾ, ਢਿੱਲਾਂ ਬਹੁਤ ਜਿਹਦੇ ਵਿੱਚ ਵੀ ਦੇਖ ਸਕਦੇ ਜੇ।
ਢਿੱਲਾਂ ਬਹੁਤ ਜੀ
ਇਹ ਆ ਵੀ ਇਹਨਾਂ ਦੇ ਕਿਸੇ ਵੀਰ ਨੇ ਦੁੱਧ ਵੱਲ ਚਲੋ ਵੇਖਣਾ, ਸ਼ਕੀਨੀਆਂ ਵੱਲ ਵੇਖਣਾ ਵਾ, ਕਿੱਲੇ ਤੇ ਬੱਝੀਆਂ ਸੋਹਣੀਆਂ ਲੱਗਣਗੀਆਂ। ਜਿੱਦਾਂ ਵੱਛੀਆਂ ਦੀਆਂ ਸ਼ਕੀਨੀਆਂ ਵਾ, ਥਣ ਥੁਣ ਲੱਗੇ ਆ। ਕੋਈ ਰਿਸ਼ਤੇਦਾਰ ਵੀ ਵੀਰ ਜੀ ਆਊਗਾ ਤੇ ਆਖੂਗਾ ਵੀ ਵੱਛੀ ਬੱਝੀ ਆ।
ਮੈਂ ਨਾ ਇਹ ਗਰਮੀ ਦੇ ਜਿਹੜੇ ਤੋਹਫੇ ਨੇ, ਜਿੱਦਾਂ ਗਰਮੀ 'ਚ ਕੋਲਡ ਡਰਿੰਕ ਨਹੀਂ ਚੱਲਦੀ ਅੱਜ ਕੱਲ੍ਹ, ਠੰਡਾ ਲਿਮਕਾ, ਇਹ ਜਰਸੀਆਂ ਦੀਆਂ ਗਰਮੀਆਂ ਰੱਖਣ ਵਾਲੀਆਂ, ਪਰ ਵੱਧਦੀਆਂ ਬਹੁਤ ਘੱਟ ਨੇ।
ਹਾਂਜੀ ਹਾਂਜੀ, ਉੱਦਾਂ ਚੱਲਦੀਆਂ। ਹਾਂਜੀ ਹਾਂਜੀ,
ਤੇ ਇਸ ਕਰਕੇ ਵੇਖੋ ਆਦਾਂ ਜਿਹਦੇ ਨਾਲ ਜੀ ਵੱਛੀਆਂ ਚੰਗੀਆਂ ਢਿੱਲਾਂ ਬਣਨਗੀਆਂ।
ਵੇਖੋ ਵੱਛੀ ਦੇ ਢਿੱਲਾਂ ਢਿੱਲਾਂ ਵੇਖੋ।
ਵੇਖੋ
ਤੇ ਕੀ ਰੱਖਣਾ ਫਿਰ ਇਹਦਾ ਮੁੱਲ?
ਇੱਕ ਨੂੰ ਲੁਕਾ ਲਈਏ, ਦੂਜੀ ਨੂੰ ਕੱਢ ਲਈਏ, ਸਾਰੀਆਂ ਇੱਕ ਤੋਂ ਇੱਕ ਵੱਧ ਤੋਂ ਵੱਧ ਨੇ।
ਇੱਕ ਵੱਧ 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 ਜੀ ਜੀ।
ਦਿਲ ਤੇ ਕਰਦਾ ਇਹਨਾਂ ਦਾ ਮੁੱਲ ਵੀ ਆਪਾਂ ਨਾ ਵੱਧ ਕਰੀਏ, ਪਰ ਨਹੀਂ, ਜਿਹੜੇ ਹਿਸਾਬ ਨਾਲ ਮਿਲੀਆਂ ਉਸੇ ਹਿਸਾਬ ਨਾਲ ਜਾਣ ਦੇਣੀਆਂ।
ਹਾਂਜੀ
ਜੇ ਕੋਈ ਭਾਅ ਨਾਲ ਮਿਲੀਆਂ ਭਾਅ ਨਾਲ ਦੇ ਦੇਣੀਆਂ।
ਹਾਂਜੀ ਹਾਂਜੀ
ਮੁੱਲ ਕਰਾਉਣ ਨੂੰ ਭਾਵੇਂ ਇਹਦਾ ਵੀ ਸੱਤਰ ਕਰ ਲਈਏ, ਅੱਸੀ ਕਰ ਲਈਏ, ਪੰਜਾਹ ਹਜ਼ਾਰ ਦੇ ਦਾਂਗੇ।
ਹਾਂਜੀ, ਠੀਕ ਆ।
ਹਾਂਜੀ, ਤੇ ਕਰਦੀ ਮਾਨ ਦੋ ਹਜ਼ਾਰ ਹੀ ਘੱਟ ਦੇ ਦਾਂਗੇ, ਅਠਤਾਲੀ ਦੀ ਦੇ ਦਾਂਗੇ।
ਤੇ ਛੋੜ ਛਾੜ ਇਹ ਪੰਤਾਲੀ ਦੀ ਜਾਣ ਦੀਏ।
ਜੇ ਕਹਿ ਤਾਂ ਵਸ਼ੀ ਇਹ ਵੀ ਉਹਨਾਂ ਨਾਲ ਵੱਧ ਆ, ਪਿਓਰ ਜਰਸੀ ਆ, ਪਰ ਜੇ ਹਿਸਾਬ ਨਾਲ ਮਿਲੀ ਆ ਨਾ
ਇਹ ਆ ਵੀ ਆਹ ਵੇਖ ਲਓ, ਵੇਖ ਸਕਦੇ ਓਡੇ ਹੀ ਕੱਦ ਕਾਠ ਆ ਤੇ ਦਸ ਹਜ਼ਾਰ ਰੁਪਈਆ ਹੀ ਵੱਛੀਆਂ ਨਾਲੋਂ ਘੱਟ ਆ।
ਘੱਟ ਆ। ਵੇਖੋ ਇੱਕੋ ਜਿਹੀਆਂ, ਜਿਹੜੇ ਹਿਸਾਬ ਨਾਲ ਮਿਲੀਆਂ ਉਸੇ ਹਿਸਾਬ ਨਾਲ ਦੇ ਜਾਣੀਆਂ, ਕੋਈ ਲਾਲਚ ਨਹੀਂ ਕਰਨਾ ਵੀਰ ਜੀ।
ਇਹ ਜਿੱਦਾਂ ਜਿੱਦਾਂ ਮਿਲੀਆਂ ਉਦਾਂ ਉਦਾਂ ਹੀ ਦੇਣੀਆਂ ਵਾ, ਦੇਣੀਆਂ। ਹਾਂਜੀ ਹਾਂਜੀ ਹਾਂਜੀ, ਚੌਥੇ ਨੰਬਰ ਇਹਨੂੰ ਵੀ ਇਹ ਕਿੱਦਾਂ?
ਹਾਂਜੀ, ਚੌਥੇ ਨੰਬਰ ਤੇ ਆ ਗਈ ਹੁਣ। ਇਹ ਵੀ ਚਾਰ ਦੰਦ ਜੇ ਮੂੰਹ, ਪਹਿਲਾ ਸੂਆ ਜੇ।
ਹਾਂਜੀ, ਆਹ ਗੁਣ ਨਹੀਂ ਲੱਭਦੇ।
ਬਾਕੀ ਵੇਖੋ ਆਹ ਆਹ ਗੁਣ ਸਾਰੀਆਂ ਜੇ ਆ।
ਆਹ ਵੇਖੋ, ਦੂਰੋਂ ਵਿਖਾਉਂਦੇ ਤੁਹਾਨੂੰ, ਵੇਖੋ ਗਾੜੀ ਆਈਆਂ ਡੱਬੀਆਂ।
ਇਹ ਵੇਖੋ ਪਹਿਲਾਂ ਵਛੀ ਥੱਲੇ ਇਦਾਂ ਬਾਜੋ ਭਾਵੇਂ ਦੋਵੇਂ ਬੰਨੇ ਆਹ ਲਾਗੇ ਕਰੋ ਥਣਾਂ 'ਚ ਵੱਟ ਵੇਖੋ ਤੁਸੀਂ ਆਣ ਖਲੋ ਕਰ ਮਾਰੀਏ।
ਇਹ ਵੀ ਗਰਮੀਆਂ ਮਨਾਉਣ ਗਰਮੀ ਵਾਲੀਆਂ ਹੀ ਆ। ਆਹ ਵੇਖੋ ਥਾਣ ਵੇਖ, ਆਹ ਵੇਖ ਥਾਣ ਵੱਛੀਆਂ ਕੱਢਣਗੀਆਂ।
ਆਹ ਵੇਖੋ ਜੇ ਵੱਟ ਥਣ ਕਿੱਥੇ ਆਉਣੇ ਆ, ਬਹੁਤ ਬਣਦੀਆਂ ਵੜਾਂ ਤੇ।
ਹਾਂਜੀ ਹਾਂਜੀ, ਤੇ ਇਹ ਵੀ ਕਿੰਨਾ ਕੁ ਦੁੱਧ ਕੱਢ ਜੂਗੀ?
ਦੁੱਧ ਵੀ ਜੇ ਤੁਹਾਨੂੰ ਦੱਸਿਆ ਵੀ ਪੰਦਰਾਂ ਸੋਲਾਂ ਲੀਟਰ ਤੋਂ ਕੋਈ ਵੀ ਘੱਟ ਵਾਲੀ ਨਹੀਂ ਕਿ ਸਿਰਫ ਅਜੇ ਟਾਈਮ ਕੋਈ ਹਫ਼ਤਾ ਹਫ਼ਤਾ ਲੈਂਦੀਆਂ, ਹਫ਼ਤੇ ਤੱਕ ਵੱਛੀਆਂ ਆ ਜਾਣੀਆਂ ਨੇ।
ਕੋਈ ਵੀ ਘੱਟ ਨਹੀਂ ਹੈ। ਹਾਂਜੀ,
ਆਪਣਾ ਆਪ ਦੱਸਣਗੀਆਂ, ਜੇ ਕੋਈ ਲੈ ਜਾਏਗਾ ਤੇ ਹਿਸਾਬ ਨਾਲ ਦੂਣੀਆਂ ਨੇ।
ਤੋਰੀ ਇਹਨੂੰ ਵੀ ਖੋਲ ਕੇ।
ਤੋਰੀਏ ਤੋਰੀਏ ਜੀ।
ਹਾਂਜੀ, ਆ ਵੇਖ ਸਕਦੇ ਬੂਥੀ ਬਾਥੀ। ਇਹ ਵੀ ਇਹ ਆ ਵੀ ਗਰਮੀ ਜ਼ਿਆਦਾ ਮਨਾਉਣ ਵਾਲੀ ਨਹੀਂ, ਗਰਮੀ ਵਾਲੀ ਵਹਿੜ ਆ।
ਪਲੀ ਜੁਲੀ ਜਾਂ ਲਹੂ ਚ ਵਹਿ ਆ,
ਵੇਖ ਸਕਦੇ ਵੱਛੀ ਇਹ ਵੀ ਬਣੂ ਚੰਗੀ। ਮੋੜ ਲੈ। ਆ ਵੇਖ,
ਲਹੂ ਚ ਵਹਿ
ਵਜਨਦਾਰ ਵਹਿੜਾਂ ਵਾ ਸਾਰੀਆਂ ਹੀ।
ਦੇਖ ਸਕਦੇ ਜੀ, ਬਣੂ ਅਜੇ ਵਛੀ ਚੰਗੀ, ਦਿਨ ਹਫਤਾ ਖੰਡ ਸਾਰੀਆਂ ਹੀ ਖੜਦੀਆਂ ਜੀ।
ਹਾਂਜੀ ਹਾਂਜੀ, ਇਹਨਾਂ ਦਾ ਟਾਈਮ ਲੈਂਦੀਆਂ ਨੇ ਜੀ।
ਹਾਂਜੀ ਹਾਂਜੀ। ਤੇ ਇਹਦਾ ਰੱਖਣਾ ਕੀ ਮੁੱਲ ਜੀ?
ਮੁੱਲ ਵੱਛੀ ਦਾ ਤਾਂ ਸਾਰੀਆਂ ਜੀ ਕਰਦਾ ਵੱਧ ਤੋਂ ਵੱਧ ਮੁੱਲ ਕਰੀਏ, ਪਰ ਨਹੀਂ, ਆਪਣਾ ਮੁੱਲ ਬਿਲਕੁਲ ਜਾਇਜ਼ ਹੀ ਹੋਣਾ ਆਪਾਂ, ਕਿਉਂਕਿ ਜਿਹੜੇ ਪੈਂਤੀ ਸੱਟੇ ਵਿਕਣ ਮੁੱਲ ਕਰਾਉਣੇ ਦਾ ਮੈਂ ਸੱਤਰ ਅੱਸੀ ਕਰ ਦਈਏ, ਫਾਇਦਾ ਕੋਈ ਨਹੀਂ ਹੈਗਾ।
ਹਾਂਜੀ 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 ਹਾਂਜੀ।
ਪਚਵੰਜਾ ਹਜ਼ਾਰ ਦੇ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਇੱਕ ਹਜ਼ਾਰ ਹੋਰ ਛੱਡ ਦਾਂਗੇ,
ਤੇ ਛੋਟ ਛਾਟ ਨਹੀਂ, ਹਜ਼ਾਰ ਨਾ ਛੱਡੀਏ, ਇਹ ਚੋਂ ਹੀ ਖੁੱਲੀਆਂ ਹੀ ਛੱਡੀਏ।
ਦੋ ਹਜ਼ਾਰ। ਮੈਂ ਤੇ ਖੁੱਲੀਆਂ ਪਹਿਲਾਂ ਆਪਣਾ ਰੇਟ ਹੀ ਨਾਰਮਲ ਰੱਖਿਆ ਜੇ, ਪਰ ਜੇ ਤੁਸੀਂ ਕਹਿੰਦੇ ਜੇ ਹੋਰ ਕਰਦੇ ਨਹੀਂ ਯਾਰ, ਤੇ ਜ਼ਿਆਦਾ ਹੀ ਕਰ ਦਈਏ
ਨਹੀਂ ਕਰ ਦਈਏ, ਇਹ ਚੋਂ ਹੀ ਪੂਰੇ ਦੀ ਕਰ ਦਈਏ ਵੀ ਪੰਜਾਹ ਦੀ।
ਬਵੰਜਾ ਦੀ, ਫੇਰ ਤਾਂ ਜ਼ਿਆਦਾ ਹੀ ਕੰਮ ਹੈ।
ਨਹੀਂ, ਪੰਜਾਹ ਦੀ।
ਚਲੋ ਜੇ ਕਹਿ ਤਾ ਕੋਈ ਗੱਲ। ਵੱਛੀ ਇੱਧਰ ਵੇਖੋ, ਵੱਛੀ ਹਫਤੇ ਤੱਕ ਇਹ ਉਹਦੀ ਸੱਤਰ ਪਝੱਤਰ ਦੀ ਮੈਂ ਕਿਹਾ ਵੇਚ ਦੇ ਖੜ ਕੇ ਵੀਰ ਨਾ।
ਬਵੰਜਾ ਬਵੰਜਾ ਵਾਲੇ ਭਾਅ ਨੇ, ਸਿੱਧੇ ਸਿੱਧੇ ਕਰ ਦਈਏ ਕੰਮ ਸਿੱਧੇ।
ਇਹ ਸਿੱਧੇ ਨਾਰਮਲ ਰੇਟ ਹਿਸਾਬ ਨਾਲ ਕਰਦੇ ਜੇ, ਵਹਿੜਾਂ ਵੱਡੀਆਂ ਨੇ ਤੇ ਰੇਟ ਛੋਟੀਆਂ ਵਾਲੇ ਦੇ ਨੇ ਜੇ।
ਹਾਂਜੀ। ਆਹ ਵੈੜ ਸਭ ਤੋਂ ਉੱਤੇ ਆ ਗਈ ਆ, ਵੇਖੋ ਥੱਲਿਓ ਚੱਡਾ ਵੇਖੋ ਕਿੱਦਾਂ ਬਾਦੀ ਵਛੀ।
ਆਹ ਵੇਖੋ ਢਿੱਲਾਂ ਵੇਖੋ ਵੈੜ ਦੀਆਂ, ਪੰਜਵੇਂ ਨੰਬਰ ਤੇ ਆ ਗਈ ਜੀ ਇਹ ਵੀ।
ਹਾਂਜੀ, ਪੰਜਵੇਂ ਨੰਬਰ ਤੇ ਆ ਗਈ ਜੀ।
ਇੱਧਰ ਪਾਣੀ ਪਾਣੀ। ਬਾਕੀ ਠੰਡੀਆਂ ਧੀਆਂ ਧੱਕੇ ਮਾਰ ਕੇ ਪਰੇ ਕਰਦੇ ਜੋ ਬਿਨਾਂ ਸ਼ੱਕ ਵੀਰ ਜੀ।
ਹਾਂਜੀ ਹਾਂਜੀ। ਵੇਖੋ ਵੀਰ ਜੀ, ਵੇਖ ਸਕਦੇ ਜੇ ਥਣ ਥੁਣ ਤੋਂ।
ਬਾਕੀ ਪਹਿਲਾਂ ਵਹਿੜਾਂ ਤੇ ਹੈ ਸਾਰੀਆਂ ਦੰਦਾਂ ਜੇ, ਇਹ ਨਾ ਆਖੋ ਵੀ ਉਦਾਂ ਹੀ ਕਹਿਣੇ ਆ। ਵੇਖੋ ਜਿਹਦਾ ਜਿਹਦਾ ਮਰਜ਼ੀ ਮੂੰਹ ਪੁੱਟ ਕੇ ਵੇਖੋ, ਦੋਂਦੀਆਂ ਚੌਗੀਆਂ ਛਿੱਗੀਆਂ, ਛਿੱਗੀ ਚੌਗੀ ਛਿੱਗੀ ਤੋਂ ਵੱਧ ਕੋਈ ਨਹੀਂ ਗੀ।
ਇਹ ਕਿੱਦਾਂ ਜੇ? ਆਹ ਵੇਖੋ, ਪਿਓਰ ਦੋਂਦੀ ਜੇ ਵੀਰ ਜੀ, ਦੋਂਦੀ। ਠੀਕ ਹੈ ਵੀਰ ਜੀ। ਉਹ ਦੇਖ ਸਕਦੇ ਜੀ, ਚੰਗੇ ਵੱਡੇ ਕੱਦ ਕਾਠ ਦੀ ਆ, ਦੋਂਦੀ ਵਛੀ ਜੇ, ਵੇਖ ਸਕਦੇ ਜੀ।
ਦੋਂਦੀ ਵਛੀ
ਆ ਥੱਲੇ ਵੇਖੋ ਵੀਰ ਜੀ, ਮੋੜ ਲਿਆ। ਬੂਥੀ ਬਾਥੀ ਵੇਖ ਸਕਦੇ, ਦੋਂਦੀ ਵਛੀ ਪਿਓਰ। ਵੇਖੋ ਬੂਥੀ, ਪਿਓਰ ਜਰਸੀ ਵਾਲੀ ਬੂਥੀ ਲੱਗੀ ਹਿਸਾਬ ਨਾਲ।
ਰੰਗ ਆਇਆ।
ਵੀਰ ਜੀ, ਇਹਦਾ ਕੀ ਰੱਖਣਾ ਹੈ ਮੁੱਲ?
ਵੱਛੀ ਵੀਰ ਜੀ ਵੇਖੋ, ਦੋ ਦੰਦ ਵੱਛੀ ਆ, ਇਹਨੂੰ ਤਿਆਰ ਕਰਨ ਦੇ ਵੀਰ ਕੇ ਦਾ ਖਰਚਾ ਆਏਗਾ, ਕਿਉਂਕਿ ਅੱਜ ਕੱਲ ਬੱਚਾ ਪਾਲਣਾ ਕੋਈ ਸੌਖਾ ਨਹੀਂ ਹੈਗਾ, ਕੋਈ ਵੰਡਦੀ ਪਲੀ ਨੇ ਤੇ ਦੋਂਦੀਆਂ ਵੱਛੀਆਂ ਛੋਟੀਆਂ ਛੋਟੀਆਂ ਐਵੇਂ ਤੁਰੀਆਂ ਫਿਰਦੀਆਂ।
ਹਾਂਜੀ। ਖਰਚਾ ਆ ਗਿਆ ਹੁਣ, ਛੋਟੀਆਂ ਛੋਟੀਆਂ ਰਹਿੰਦੀਆਂ ਵਾ।
ਤੇ ਵੇਖੋ ਇਹ ਤਿਆਰ ਹੋ ਗਈ ਆ, ਕੋਈ ਦਸ ਦਿਨ ਲੈ ਜੇ, ਪੰਦਰਾਂ ਲੈ ਜੇ, ਤੇ ਢਿੱਲਾਂ ਵੇਖੋ ਬੈਠਦੀਆਂ।
ਹਾਂਜੀ ਹਾਂਜੀ।
ਤੇ ਮੁੱਲ ਕਰ ਲਓ ਇਹਦਾ ਪੈਸੇ ਪਚਾਸੀ ਕਰ ਦਈਏ, ਸੱਤਰ ਹਜ਼ਾਰ ਦੀ ਦੇ ਦਾਂਗੇ।
ਇਹ ਠੀਕ ਆ।
ਹਾਂਜੀ, ਕਰ ਦਈਏ ਮਨ,
ਮਾਣ ਕਰੀਏ, ਇਹ ਚੋਂ ਖੁੱਲੀਆਂ ਛੋਟਾਂ ਕਰੀਏ,
ਦੋ ਹਜ਼ਾਰ ਹੀ ਹੋਰ ਛੱਡ ਦਾਂਗੇ,
ਇਹ ਚੋਂ ਖੁੱਲੀ ਹੋਰ ਕਰੋ ਥੋੜੀ ਬਹੁਤੀ, ਪੈਂਹਠ ਤੋਂ ਥੋੜੀ ਬਹੁਤੀ ਅੰਦਰ ਲਿਆਈਏ,
ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ। ਹੋਰ ਛੱਡ ਦੇਣੇ ਦੋ ਹਜ਼ਾਰ ਹੋਰ ਦੱਸੋ ਜੀ, ਰੇਟ ਦੀ ਦੇ ਦਾਂਗੇ।
ਸੱਠ ਦੀ ਦਈਏ।
ਵੱਛੀ ਜੇ ਮੈਂ ਕਹਿ ਤਾ ਸੱਠ ਦੀ ਦੇਣੇ, ਪਰ ਵੀਰ ਕੋਈ ਬਿਨਾਂ ਸ਼ੱਕ ਖੜ ਕੇ ਵੀ ਨਾ ਦਸਾਂ ਦਿਨਾਂ ਪਝੱਤਰ ਹਜ਼ਾਰ ਦੀ ਫੇਰ ਮੈਂ ਬੰਨ ਜੇ, ਕਿਉਂਕਿ ਦਸਾਂ ਦਿਨਾਂ ਵੱਛੀ ਨੇ ਆਪਣਾ ਆਪ ਦੱਸਣਾ ਅਜੇ।
ਹਾਂਜੀ। ਇਹ ਤੁਹਾਡੇ ਏਰੀਏ ਨਾਲ ਕਿੰਨਾ ਕੁ ਦੁੱਧ ਚਵਾ ਜੂਗੀ?
ਜਿੱਦਾਂ ਦੀਆਂ ਵਹਿੜਾਂ ਪਲੀਆਂ ਜਿਹੜੀਆਂ ਲਹੂ ਜੇ ਕੋਈ ਲਿੱਸਾ ਬੰਦ ਨਹੀਂ ਕਿਸੇ ਵਹਿੜ 'ਚ ਵੀ ਤਾਂ ਆ, ਕਿਉਂਕਿ ਇਹਨੂੰ ਦੁੱਧ ਅਠਾਰਾਂ ਲੀਟਰ ਕੀ ਕਹਿੰਦਾ ਅੱਜ ਕੱਲ੍ਹ ਦੇ ਮੌਸਮ 'ਚ ਅਠਾਰਾਂ ਲੀਟਰ ਜਿਹੜਾ ਨਾਰਮਲ ਭਰੇਗੀ।
ਇਹ ਸਾਰੇ ਵੈੜਾਂ ਨਾਲੋਂ ਤਾਂ ਵਾ। ਕੀ ਕਹਿੰਦਾ, ਇੰਨਾ ਕੁ ਚਾਹੀਦਾ।
ਬਾਕੀ ਵੀਰ ਭਰਾ ਕੋਈ ਵੱਧ ਸੇਵਾ ਕਰੇਗਾ, ਉਹ ਵੱਧ ਵੀ ਚਵਾਲੇਗਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ। ਤੇ ਗਾੜੀ ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਮਾਲ ਹੈਗਾ ਉਧਰ ਹੀ।
ਮੈਂ ਵੈਰਾਈਟੀ ਅੱਜ ਆਪਣੇ ਕੋਲ ਸਾਰੀ ਹੈਗੀ ਆ।
ਹਾਂਜੀ।
ਅੱਜ ਹੁਣ ਚਲਾ ਕੇ ਹੋਰ ਤੁਹਾਨੂੰ ਸੂਈ ਵਛੀ ਆ, ਪਹਿਲਾ ਸੂਆ ਆ ਤੇ ਚੌਗੀ ਦੇ ਮੂੰਹ ਲੱਗਣ ਡਈ ਆ।
ਹਾਂਜੀ ਹਾਂਜੀ।
ਤੇ ਵੇਖਣ ਨੂੰ ਕਿ ਗਾਂ ਦੂਜੇ ਆਹ ਵੇਖੋ, ਪਰਸੋਂ ਹੀ ਸੂਈ ਆ, ਨਾਮ ਤੇ ਬੱਚਾ ਆ।
ਚੌਗੀ ਸੂਈ ਜੇ? ਠੀਕ ਹੈ, ਠੀਕ ਹੈ ਵੀਰ ਜੀ।
ਕੱਲ੍ਹ ਦਾ ਦਿਨ ਅਗਲਾ ਬੱਚਾ ਮਗਰ ਜਾ
ਆ ਵੇਖ ਸਕਦੇ ਹੋ ਵੱਛਾ ਪਰਸੋਂ ਹੀ ਸੂਈ ਹੈ। ਹਾਂਜੀ, ਤੇ ਠੰਡੀ ਧੀਰੀ ਜੇ?
ਬਾਕੀ ਵੇਖੋ, ਕੋਈ ਇਹਨੂੰ ਰੱਸੀ ਨਹੀਂ ਪਾਉਣੀ, ਇੱਦਾਂ ਠੰਡੀ ਧੀਰੀ ਜਿੱਦਾਂ ਮਰਜ਼ੀ ਬਹਿ ਜਾਵੇ।
ਤੇ ਕਿੰਨਾ ਕੁ ਦੁੱਧ ਤਿਆਰ ਜੀ ਇਹਦੇ ਕੋਲ?
ਐ ਟਾਈਮ ਨੌ ਲੀਟਰ ਬੋਲਾ ਆਏ ਥੱਲੇ ਦੁੱਧ, ਚੌਦਾਂ ਪੰਦਰਾਂ ਤੇਰਾਂ ਚੌਦਾਂ ਲੀਟਰ ਨਾਰਮਲ ਭਰੀ ਜਾਗੀ।
ਨੌ ਲੀਟਰ ਬੋਲਾ ਵਾ। ਤੇ ਦੰਦੋਂ ਕਿੱਦਾਂ ਜੇ?
ਬਾਕੀ ਚੋਣ ਬਹੁਤ ਸ਼ਾਨਦਾਰ ਲੱਗੀ ਆ। ਦੰਦੋਂ ਚਾਰ ਦੰਦ ਆ, ਚੌਗੀ ਲੱਗੀ ਆ ਜੀ, ਪਹਿਲਾ ਸੂਆ ਹੈ ਵਛੀ ਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਪਹਿਲਾ ਸੂਆ, ਇਹ ਦੁੱਧ ਬਹੁਤਾ ਨਹੀਂ ਤੇ ਬਾਰਾਂ ਤੇਰਾਂ ਕਿਲੋ ਨਾਰਮਲ ਹੀ ਪਾਈ ਜਾਊ, ਨਾਰਮਲ ਹੀ ਪਾਈ ਜਾਊਗੀ।
ਨਾ ਨਾਰਮਲ ਹੀ ਇਹਨਾਂ ਚਵਾਏਗੀ।
ਇਹ ਵੇਖ ਸਕਦੇ, ਵੇਖੋ ਚੱਡਾ, ਥਣ ਚੱਡਾ, ਸਫਾਈਆਂ ਵੇਖੋ ਵਛੀ 'ਚ। ਵੇਖ ਸਕਦੇ ਥਣ ਥੁਣ ਬਹੁਤ ਵਧੀਆ, ਚਮਕ ਵੇਖੋ, ਬੂਥੀ ਵੇਖੋ ਇੱਕ ਵਾਰੀ ਤੁਸੀਂ, ਬੇਲ ਦੀ ਲੰਮੀ।
ਚਮਕ ਵੇਖੋ ਵਛੀ ਦੀ, ਮਧਰੀ ਮੱਟੀ ਦੀ, ਬੇਲ ਦੀ ਲੰਬੀ ਤੇ ਥਣ ਕਿੰਨਾ ਚੰਗਾ।
ਇਹਦਾ ਕੀ ਰੱਖਣਾ ਮੁੱਲ ਵੀਰ ਜੀ?
ਇਹ ਜੀ ਵੇਖੋ ਕਿੰਨਾ ਛੋਟੇ ਕੱਦ ਦੀ ਸੋਹਣੀ ਸਫਾਈ ਆ ਪੂਰੀ ਆ, ਗੁਣ ਇਹ ਚ ਪੂਰੇ ਵਛੀ ਦੇ।
ਸੋਹਣੀ ਸਫਾਈ ਆ। ਹਾਂਜੀ
ਤੇ ਮੁੱਲ ਕਰਾਉਂਦਾ ਭਾਵੇਂ ਪਚਵੰਜਾ ਪੰਜਾਹ ਕਰਾ ਲਓ, ਪੰਤਾਲੀ ਕਰਾ ਲਓ, ਚਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਦੋ ਹਜ਼ਾਰ ਰੁਪਇਆ ਹੋਰ ਛੱਡ ਦਾਂਗੇ।
ਕਰ ਦਈਏ ਥੋੜ੍ਹਾ ਬਹੁਤਾ ਮਾਣ ਤਾਣ। ਦੋ ਨਾ ਛੱਡੀਏ, ਚ ਪੰਜ ਹੀ ਛੱਡੀਏ।
ਪੰਜ ਉਹਨੇ ਤਾਂ ਕਹਿ ਤਾ ਪੈਂਤੀ ਹਜ਼ਾਰ ਦੇ, ਪੈਂਤੀ ਹਜ਼ਾਰ ਅੱਜ ਕੱਲ੍ਹ ਹੁਣ ਰੇਟ ਆ ਨੀਗਾ ਵੈੜ ਦਾ, ਕਿਉਂਕਿ ਤੁਹਾਨੂੰ ਪਤਾ ਬਾਹਰ ਵੱਡਾ ਤੇਜ਼ ਚੱਲਣ ਡਿਆ।
ਹਾਂਜੀ,
ਸੂਈ ਸਵਾਈ ਆ, ਬਿਲਕੁਲ ਤਾਜ਼ੀ ਆ, ਚੋਣ ਚਾਣ ਵਧੀਆ ਆ, ਠੰਡੀ ਸੀਲ ਆ ਤੇ ਬਹੁਤ ਪਿਆਰਾ ਥਣ ਲੱਗਾ, ਨੋਕ ਵਾਲਾ ਥਣ ਆ।
ਸੂਈ ਸਵਾਈ। ਇਹ ਵੀ ਹੈ ਠੰਡੀ ਸੀਲ ਆ। ਜਿੱਦਾਂ ਇਹ ਥਣ ਥੁਣ ਵੇਖ ਸਕਦੇ ਕਰਿਆ, ਵੇਖੋ ਨੋਕ ਵਾਲਾ ਥਣ, ਬਹੁਤ ਘੈਂਟ ਥਣ ਲੱਗਾ ਵਾ, ਵੇਖ ਸਕਦੇ ਜੀ।
ਵੇਖੋ, ਪੈਂਤੀ ਹਜ਼ਾਰ ਦੀ ਦੇ ਦਾਂਗੇ। ਬਾਕੀ ਵੀਰ ਕੋਈ ਫੋਨ ਲਾਏ ਹੋਰ ਹੀ ਮਾਨਤਾਨ ਕਰਾਂਗੇ।
ਹੋਰ ਵੀ ਮਾਨਤਾਨ ਖੁੱਲੇ ਹੀ, ਮਾਨਤਾਨ ਖੁੱਲੇ ਹੀ ਹੋਣੇ, ਪਤਾ ਹੀ ਨਹੀਂ ਦੇ ਕਿੱਥੇ ਦੇਣੀਆਂ ਵਾ।
ਆਹ ਇੱਕ ਵਛੀ ਵੀਰ ਜੀ, ਇਹ ਸਪੈਸ਼ਲ ਝੁੰਗੀ ਵਛੀ ਆ ਗਈ ਸਿੰਘਾਂ ਵਾਲੀ, ਪਹਿਲਾ ਸੂਆ।
ਹਾਂਜੀ, ਇਹ ਕਿੱਦਾਂ ਜੇ? ਝੁੰਗੀ ਵਛੀ, ਕਈ ਵੀਰ ਲੱਭਦੇ ਆ ਝੁੰਗੀ ਵਛੀ।
ਇਹ ਨਾ ਆਖੇ ਵੀ ਜੇ ਸਿੰਘ ਨੇ ਤੇ ਕਿਤੇ ਮਾਰਦੀ ਆ, ਜਿਹੜੇ ਥੱਲੇ ਮਰਜ਼ੀ ਬਹਿ ਜਾਏ। ਵੇਖੋ ਇੱਧਰ ਠੰਡੀ ਧੀਰੀ, ਦੇਣ ਇਹਨੇ ਵੀ ਕੋਈ ਦਸ ਜਾਂ ਪੰਦਰਾਂ ਲੈ ਜਾਣੇ ਆ।
ਹਾਂਜੀ,
ਵੇਖੋ ਢਿੱਲਾਂ ਢਾਲਾਂ ਦੇ ਥੱਲੇ, ਬਾਕੀ ਲਹੂ ਜੇ ਵੈੜਿਆ, ਪਲੀ ਜੁੜੀ ਆ।
ਠੀਕ ਹੈ ਜੀ, ਠੀਕ ਹੈ। ਲਹੂ ਚ ਵੈੜ ਆ।
ਅਰੇ ਹੁਕਮ ਜੀ,
ਇਹ ਡਰਦੀ ਆ ਥੋੜੀ ਜਿਹੀ, ਉੱਦਾਂ ਕੋਈ ਚੱਕਰ ਨਹੀਂ ਹੈ।
ਜਿੱਥੇ ਮਰਜ਼ੀ ਹੱਥ ਦੁੱਧ ਬਾਰਾਂ ਲੀਟਰ ਨਾਰਮਲ ਭਰੀ ਜਾਗੀ।
ਇਹ ਕਿੰਨਾ ਕੁ ਨਾਰਮਲ ਦੁੱਧ ਚਵਾ ਜੂਗੀ? ਹਾਂਜੀ
ਬਾਕੀ ਪਲੀ ਜੁੜੀ ਆ, ਕੋਈ ਸੇਵਾ ਕਰੇਗਾ ਵੀਰ ਤੇ ਵਾਧੂ ਚਵਾ ਸਕਦੀ ਆ।
ਹਾਂਜੀ, ਵੇਖ ਸਕਦੇ ਜੀ, ਦੇਣ ਕੋਈ ਪੰਦਰਾਂ ਲੈ ਜਾਊਗੀ।
ਅਜੇ ਦੇਣ ਕੋਈ ਪੰਦਰਾਂ ਲੈਂਦੀ ਆ।
ਇਹ ਵੀ ਵਛੀ ਹੈ ਸੀਲ ਸਲਾਗ, ਜਿੱਥੇ ਰੱਸਾ ਸੁੱਟ ਦੋ ਉੱਥੇ ਖਲੋ ਜਾਂਦੀ ਹੈ।
ਉੱਥੇ ਉੱਥੇ ਠੰਡੀਆਂ ਧੀਰੀਆਂ ਸਾਰੀਆਂ ਸਾਰਾ,
ਸਿੰਘ ਜ਼ਰੂਰ ਹੈਗੇ ਪਰ ਵਛੀ ਸੀਲ ਸਲਾਗ ਆ। ਵੇਖ ਸਕਦੇ, ਬੂਥੀ ਵੇਖੋ, ਚਮਕ ਵਾਲੀ ਵੈੜ ਆ।
ਠੰਡੀ ਧੀਰੀ ਜਿੱਥੇ ਮਰਜ਼ੀ ਤੇਰੇ ਪਲੀ ਜੁੜੀ ਚਮਕ ਵਾਲੀ ਵੈੜ ਆ।
ਇਹ ਐਂਡ ਵਾਲਾ ਪੀਸ ਜੇ ਫਿਰ
ਐਂਡ ਵਾਲਾ ਪੀਸ ਜੀ ਵੀਰ ਜੀ।
ਇਹਦਾ ਫਿਰ ਰੇਟ ਨੋਰਮਲ ਹੀ ਕਰ ਦਈਏ, ਉੜਦੀਆਂ ਵਾਲਾ ਹੀ।
ਮੈਂ ਕਹਿੰਦਾ ਰੇਟ ਆਪਣੇ ਸਾਰੇ ਨਾਰਮਲ ਹੀ ਨੇ ਅੱਜ।
ਹਾਂਜੀ
ਮੁੱਲ ਕਰਾਉਂਦਾ ਪੰਜਾਹ ਕਰਾ ਲਓ, ਪੰਤਾਲੀ ਕਰਾ ਲਓ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪੈਂਤੀ ਜੀ।
ਹਾਂਜੀ ਹਾਂਜੀ
ਇਹ ਚੋਂ ਕਰੀਏ ਖੁੱਲਾ ਹੀ ਮਾਨਤਾਨ,
ਪੰਦਰਾਂ ਸੌ ਕਰ ਦਾਂਗੇ, ਇੱਥੋਂ ਸਾਢੇ ਤੇਤੀ ਦੇ ਦਾਂਗੇ।
ਪੰਦਰਾਂ ਸੌ ਹੀ ਕਰਨਾ ਜੇ,
ਦੋ ਹਜ਼ਾਰ ਕਰਾ ਲਓ, ਤੇਤੀ ਦੇ ਦਾਂਗੇ। ਹੋਰ ਦੱਸੋ ਜੀ। ਬਾਕੀ ਕੋਈ ਇਕੱਤੀ ਹਜ਼ਾਰ ਦੀ, ਚਲੋ ਬੱਤੀ ਦੀ ਕਹਤਾ, ਬੱਤੀ ਦੇ ਦਾਂਗੇ।
ਹਜ਼ਾਰ ਹੋਰ ਛੱਡ ਦਈਏ, ਬੱਤੀ ਦੀ।
ਵੀਰ ਕੋਈ ਫੋਨ ਲਾਏ ਹੋਰ ਹੀ ਮਾਣ ਕਰਾਂਗੇ। ਬਾਕੀ ਜਿਹੜਾ ਵੀਰ ਆਪਣੇ ਚੈਨਲ ਨੂੰ ਮਾਨਪ੍ਰੀਤ ਡੇਅਰੀ ਫਾਰਮ ਜਾਂ Randhawa dairy Farm ਨੂੰ ਸਬਸਕ੍ਰਾਈਬ ਕਰੇਗਾ, ਉਹਦਾ ਸਬਸਕ੍ਰਾਈਬ ਕਰਕੇ ਤੁਹਾਨੂੰ ਸਕਰੀਨਸ਼ਾਟ ਭੇਜ ਦੇਗਾ।
ਠੀਕ ਹੈ। ਹਾਂਜੀ ਹਾਂਜੀ,
ਸੌਦਾ ਹੋਏ ਚੋਂ ਇੱਕ ਹਜ਼ਾਰ ਦੀ ਹੋਰ ਛੋਟ ਦੇਗਾ।
ਇੱਕ ਹਜ਼ਾਰ ਦੀ ਛੋਟ ਲਾ ਦੋਗੇ।
ਸੌਦਾ ਹੋਏ ਚੋਂ ਸੌਦਾ ਕਰਕੇ ਫਿਰ ਉਹ ਚੋਂ ਇੱਕ ਹਜ਼ਾਰ ਰੁਪਇਆ ਛੋਟ ਕਰਕੇ ਸਪੈਸ਼ਲ ਆਫਰ ਉਹਨੂੰ ਦਿੱਤਾ ਜਾਏਗਾ, ਮਾਨ ਸਨਮਾਨ
ਠੀਕ ਹੈ, ਇੱਕ ਹਜ਼ਾਰ ਦੀ ਛੋਟ ਲਾ ਦਾਂਗੇ ਤੇ ਹਾਂਜੀ ਹਾਂਜੀ, ਕੋਈ ਵੀਰ ਆਵੇ ਕੋਈ ਮੌਕੇ ਤੇ ਮਾਨਤਾਨ ਪੂਰਾ ਖੁੱਲਾ ਹੋਊ।
ਖੁੱਲਾ ਖੁੱਲਾ ਮਾਨਤਾਨ ਹੋਏਗਾ। ਬਾਕੀ ਇੱਥੇ ਕੋਈ ਵੀਰ ਆਏ ਆਪਣੀ ਤਸੱਲੀ ਕਰਕੇ ਫਿਰ ਖੜੇ ਆਪਣਾ ਮਾਲ ਜੀ।
ਹਾਂਜੀ, ਤੇ ਨੰਬਰ ਬੋਲ ਦਿਓ ਆਪਣਾ ਵੀਰ ਜੀ।
ਨੰਬਰ ਆਪਣਾ ਹੈਗਾ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਸਰਾ ਨੰਬਰ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ।
ਠੀਕ ਹੈ ਵੀਰ ਜੀ। ਆਹੋ ਆਪਣੇ ਵੀਰ ਜੀ ਨਾਲ ਕੋਲ ਪਸ਼ੂ ਜਿਹੜਾ ਵੇਖ ਸਕਦੇ, ਇੱਕ ਸੂਈ ਬੈਠ ਜੇ, ਬਾਕੀ ਆ ਬਾਹਰ ਵੇਖ ਸਕਦੇ ਹਾਂ। ਸਾਰੇ ਵੀਰ ਆਓ ਤੇ ਇੱਥੇ ਚਵਾਈ ਕਰਕੇ ਪਾਸ ਕਰਕੇ ਲੈ ਕੇ ਜਾਓ। ਸਤਿ ਸ਼੍ਰੀ ਅਕਾਲ ਜੀ।